हां जी ਪੰਜਾਬੀਓ ਸਤਿ ਸ੍ਰੀ ਅਕਾਲ ਜਿੰਨੇ ਕੇ ਕਰਨਲ ਬਾਦੂ ਦੇ ਕੇ ਇੱਕ ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹਾਂ ਬਹੁਤ ਲੰਬੇ ਸਮੇਂ ਤੋਂ ਜਿਹੜਾ ਕੇਸ ਲਟਕਦਾ ਆ ਰਿਹਾ ਸੀ ਆਖਰਕਾਰ ਹਾਈ ਕੋਰਟ ਨੇ ਬਹੁਤ ਵੱਡਾ ਫੈਸਲਾ ਸੁਣਾ ਦਿੱਤਾ ਹੈ ਔਰ ਦੂਜੇ ਪਾਸੇ ਕਰਨਲ ਬਾੜ ਦੇ ਵਕੀਲਾਂ ਮੰਨਿਓ ਬਹੁਤ ਵੱਡਾ ਯਾਨੀ ਵੱਡੇ ਪੱਦਵ ਦੇ ਉੱਤੇ ਕਹਿ ਸਕਦੇ ਸਾਥ ਦਿੱਤਾ ਗਿਆ ਕਰਨਲ ਬਾੜ ਦਾ ਯਾਨੀ ਇੱਕ ਪਾਸੇ ਕਰਨਲ ਬਾੜ ਨੂੰ ਕੁੱਟਿਆ ਜਾਂਦਾ ਔਰ ਦੂਜੇ ਪਾਸੇ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਵੀ ਕੀਤਾ ਜਾਂਦਾ ਔਰ ਜਿਹੜੀ ਤੁਸੀਂ ਵੀਡੀਓ ਦੇਖਣ ਜਾ ਰਹੇ ਹੋ ਪੰਜਾਬ ਦੇ ਵਿੱਚ ਤਰਥਲੀ ਬਚਾ ਦੇਣ ਵਾਲੀ ਹੈ ਕਿਉਂਕਿ ਜਿਹੜੇ ਇਨਸਪੈਕਟਰਾਂ ਨੇ ਕਰਨਲ ਬਾਫ ਨੂੰ ਕੁੱਟਣ ਤੋਂ ਪਹਿਲਾਂ ਯਾਨੀ ਇਕੱਲੇ ਕਰਨਲ ਦੇ ਨਾਲ ਨਹੀਂ ਜੁੜਿਆ ਮਾਮਲਾ ਮਾਮਲਾ ਜਸਪ੍ਰੀਤ ਸਿੰਘ ਦੇ ਇਨਕਾਊਂਟਰ ਦੇ ਨਾਲ ਵੀ ਜੁੜਿਆ ਸੀ ਕਿਉਂਕਿ ਦਰਸਲ ਦੇ ਵਿੱਚ ਇਨਕਾਊਂਟਰ ਵੀ ਹੋ ਫੇਕ ਨਿਕਲਿਆ ਯਾਨੀ ਉਹਨੇ ਹੱਥ ਖੜੇ ਕਰੇ ਸੀ ਸਰੈਂਡਰ ਕਰਨ ਵਾਸਤੇ ਉਹਦਾ ਵੀ ਨਾਲੇ ਨਾਲ ਮਾਮਲਾ ਉੱਠਿਆ ਕੋਰਟ ਦੇ ਅੰਦਰ ਔਰ ਕੋਰਟ ਦੇ ਕੀ ਆਰਡਰ ਨੇ ਔਰ ਦੂਜੇ ਪਾਸੇ ਨੇ ਨੂੰ ਟਿਕਾਣਾ ਕਿਵੇਂ ਲਾ ਦਿੱਤਾ ਗਿਆ ਬਹੁਤ ਵੱਡੀ ਖਬਰ ਹੈ ਜਿਹੜੀ ਕਿ ਕਰਨਲ ਮਾਨਦੇ ਨੂੰ ਦੇਖਿਆ ਤੁਸੀਂ ਦੇਖਣ ਜਾ ਰਹੇ ਹੋ ਕੁਝ ਹੀ ਦੇਰ ਪਹਿਲਾਂ ਜਿਹੜਾ ਕਿ ਕਰਨਲ ਬਾੜ ਦੀ ਪਤਨੀ ਦਾ ਇੰਟਰਵਿਊ ਹੁੰਦਾ ਉਹਦੇ ਵਿੱਚ ਉਹ ਰੋਣ ਵੀ ਲੱਗ ਜਾਂਦੀ ਆ ਕਿ ਕਿ ਉਹਨੇ ਭਾਵ ਕੁਲ ਕੇ ਆਪਣਾ ਸਾਰਾ ਵਿਅਾਨ ਕੀਤਾ ਦਰਦ ਕੇ ਭਾਈ ਮੈਨੂੰ ਬਹੁਤ ਸਾਰੇ ਲੰਮੇ ਸਮੇਂ ਤੋਂ ਮੈਂ ਬੜਾ ਸੰਘਰਸ਼ ਕੀਤਾ ਐਸਐਸਪੀ ਪਟਿਆਲਾ ਦੇ ਨਾਨਕ ਸਿੰਘ ਜਿਹੜੇ ਕਿ ਹੁਣ ਡੀਆਈਰੋਮ ਦੇ ਅਫੀਸਰ ਬਣ ਚੁੱਕੇ ਨੇ ਉਹਨਾਂ ਨੇ ਯਾਨੀ ਚਾਰੇ ਐਸਐਚਓ ਨੂੰ ਲਕਾਉਣ ਦੀ ਵੱਡੇ ਪੱਧਰ ਤੇ ਕੋਸ਼ਿਸ਼ ਕੀਤੀ ਪੰਜਾਬ ਦੇ ਪਟਿਆਲੇ ਦੇ ਅੰਦਰ ਧਰਨਾ ਲੱਗਦਾ ਤਾਂ ਉਹਦੇ ਵਿੱਚ ਵੀ ਕੋਈ ਸਿੱਟਾ ਸਾਹਮਣੇ ਨਿਕਲ ਕੇ ਨਹੀਂ ਆਉਂਦਾ ਸੀ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਦੇ ਨਾਲ ਵੀ ਮੀਟਿੰਗ ਹੁੰਦੀ ਆ ਪਰ ਫੇਰ ਵੀ ਇਨਸਾਫ ਨਹੀਂ ਮਿਲਦਾ ਗੱਲ ਕਿ ਭਗਵੰਤ ਮਾਨ ਸਾਹਿਬ ਖੁਦ ਉਹਨਾਂ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਕਹਿੰਦੇ ਨੇ ਪਰਿਵਾਰ ਦੀ ਪਤਨੀ ਨੂੰ ਕਹਿੰਦੇ ਕਿ ਤੁਹਾਨੂੰ 6 ਵਜੇ ਤੱਕ ਦਾ ਟਾਈਮ ਦਿੰਨੇ ਆ ਤੇ ਤੁਹਾਡੇ ਨਾਲ ਇਨਸਾਫ ਹੋਇਆ ਤਾਂ ਉਹਨਾਂ ਅਫਸਰਾਂ ਨੂੰ ਅਸੀਂ ਜ਼ਿੰਦਾਰ ਕਰਵਾਵਾਂਗੇ ਪਰ ਕੋਈ ਵੀ ਸਿੱਟਾ ਸਾਹਮਣੇ ਨਿਕਲ ਕੇ ਨਹੀਂ ਆਉਂਦਾ ਪਰ ਜਿਹੜੀ ਹੁਣ ਤੁਸੀਂ ਵੀਡੀਓ ਦੇਖਣ ਜਾ ਰਹੇ ਹੋ ਹੈਰਾਨ ਕਰ ਦੇਣ ਵਾਲੀ ਹੈ ਰੱਖਿਆ ਮੰਤਰੀ ਤੱਕ ਜਦੋਂ ਇਹ ਮਾਮਲਾ ਪਹੁੰਚਦਾ ਹੈ ਯਾਨੀ ਜਿਹੜੇ ਰਾਜਨਾਥ ਸਿੰਘ ਨੇ ਰੱਖਿਆ ਮੰਤਰੀ ਫੌਜ ਦੇ ਕਿਉਂਕਿ ਕਰਨਲ ਸਾਹਿਬ ਫੌਜ ਦੇ ਅਧਿਕਾਰੀ ਸੀ ਬਹੁਤ ਵੱਡੇ ਅਧਿਕਾਰੀ ਸੀ ਉਹਨਾਂ ਦੀ ਪਤਨੀ ਉੱਥੋਂ ਤੱਕ ਵੀ ਪਹੁੰਚ ਜਾਂਦੀ ਹੈ ਨਾਲ ਹੀ ਉਹਨਾਂ ਦਾ ਸਾਂਡੂ ਵੀ ਪਹੁੰਚਦਾ ਪਰ ਕੋਈ ਵੀ ਉਹਦੇ ਵਿੱਚ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ ਪਰ ਅੱਜ ਹਾਈ ਕੋਰਟ ਬਣੀ ਇੱਕ ਬਹੁਤ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਆਓ ਤੁਹਾਨੂੰ ਸੁਣਾਉਣੇ ਕਰਨਲ ਬਾੜ ਦੀ ਪਤਨੀ ਦਾ ਬਿਆਨ ਕਿ ਆਖਰ ਮਾਮਲਾ ਕੀ ਹੈ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬਣੀ ਹੀ ਇਹਮ ਸੁਣੋ ਸਾਇਹ ਦੌਰਾਨ ਦੇਖਿਆ ਉਹਨਾ ਤੁਸੀਂ ਸਾਡੇ ਵਕੀਲ ਸਰ ਪ੍ਰੀਤਿੰਦਰ ਜੀ ਹੋਰ ਦਿਪਿੰਦਰ ਬੇਰ ਉਹਨਾਂ ਨੇ ਬਹੁਤ ਸਟਰੋਂਗ ਆਰਗੂਮੈਂਟ ਕੀਤੀ ਉਹਨਾਂ ਨੇ ਇੰਨੀ ਸਟਰੋਂਗ ਆਰਗੂਮੈਂਟ ਕੀਤੀ ਕਿ ਉਹਨਾਂ ਨੇ ਇੱਕ ਇੱਕ ਪੁਆਇੰਟ ਜਿਹੜਾ ਸਾਡਾ ਕੰਸਲਟ ਸੀ ਜੋ ਅਸੀਂ ਯੂਟੀ ਨੂੰ ਇੱਕ ਇੱਕ ਚਿੱਠੀ ਲਿਖ ਲਿਖ ਕੇ ਦਿੱਤਾ ਔਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਤੁਸੀਂ ਆ ਦੇਖੋ 4 ਮਹੀਨੇ ਤੇ ਉਹਨਾਂ ਨੇ ਕਿਹਾ 4 ਮਹੀਨੇ ਤੇ ਇਹ ਬੰਦੇ ਪੁਲਿਸ ਵਾਲੇ ਯੂ ਡਿਊਟੀ ਜੁਆਇਨ ਨਹੀਂ ਕੀਤੇ ਭਜੇ ਹੋਏ ਨੇ ਤੇ ਤੁਸੀਂ 307 ਤਾਰਾ ਹਟਾਉਣ ਦੀ ਕੋਸ਼ਿਸ਼ ਕਰ ਰਹੇ ਹੋ ਇਹ ਕਿਸ ਨੇ ਢਾਈ 307 307 ਦੀ ਤਾਰਾ ਤੇ 23 ਤਰੀਕ ਤੱਕ ਤੇ ਯੂਟੀ ਔਰ ਪੀਪੀ ਲਾਰਡਾ ਸੀਗੀ 307 ਲਗਿ ਰਾਨੀ ਚਾਹੀਦੀ ਹੈ ਤੁਸੀਂ ਆ ਦੋਨਾਂ ਤੇ ਤੂੰ ਪੀਪੀ ਨੇ ਇਹ ਕਿਆ ਸੀਗਾ ਨਹੀਂ 307 ਬੰਦੀ ਹੈ ਅੱਜ 10 ਤਰੀਕ ਨੂੰ ਇਹਨਾਂ ਨੇ 307 ਤਾਰਾ ਹਟਾਣ ਦੀ ਕੋਸ਼ਿਸ਼ ਕੀਤੀ ਹੈ ਕਿ 307 ਨਹੀਂ ਬੰਦੀ ਐਕਚੁਅਲੀ ਯੂਟੀ ਦੀ ਕੀਪ ਟਾਈਨਿੰਗ ਸੀਗੀ ਇਹ ਸਾਢੇ 3 ਮਹੀਨੇ ਤੋਂ ਆ ਕੋਸ਼ਿਸ਼ ਕਰ ਰਹੇ ਸੀ ਜਿੰਨੇ ਵੀ ਨਾਨ ਅਵੇਲੇਬਲ ਅਫੈਂਸ ਹੈ ਇਹਨਾਂ ਨੂੰ ਘਟਾ ਦਿੱਤਾ ਜਾਂ ਜਿਹੜੇ 134 ਦੇ ਬਿਆਨ ਕਰਾਏ ਸੀ ਲੋਕਾਂ ਦੇ ਤੁਸੀਂ ਸਾਡੇ ਬਿਆਨ ਨਹੀਂ ਕਰਾਏ ਸਰ ਦੇ ਬਿਆਨ ਨਹੀਂ ਕਰਾਏ 134 ਜੋ ਵਿਕਟਮ ਹੈਗਾ ਤੁਸੀਂ ਅਕਿਊਜ਼ ਜਿਹੜੇ ਇੱਕ ਇੱਕ ਦੋ ਦੋ ਬੰਦੇ ਆ 4 ਮਹੀਨੇ ਤੋਂ ਬਾਅਦ ਜਿਹੜੇ ਘੁਮਰੇ ਜਿਹੜੇ ਵਿਟਨੈਸਸ ਕ੍ਰੀਏਟ ਕਰਨ ਉਹਨਾਂ ਦੇ ਬਿਆਨ ਕਰਾ ਰਹੇ ਟਾਪੇ ਵਾਲਾ ਦਾ ਜਿਹੜਾ ਬੰਦਾ ਕਹਿੰਦਾ ਮੈਂ ਪਿੱਛੇ ਬੈਠਿਆ ਸੀ ਕਦੇ ਉਹ ਇੱਕ ਸਟੈਪ ਡਿਊਟੀ ਪੁਲਿਸ ਨੇ ਆਪੇ ਬੋਲਿਆ ਕਿ ਟਾਬੇ ਵਾਲੀ ਦੀ ਸਟੇਟਮੈਂਟ ਕੰਟਰਡਿਕਟਰੀ ਹੈ ਉਸ ਤੋਂ ਬਾਅਦ ਆ ਜੋ ਟਾਬੇ ਵਾਲੀ ਸਟੇਟਮੈਂਟ ਦੇ ਹਿਸਾਬ ਨਾਲ 307 ਹਟ ਜਾਂਦੀ ਹੈ ਤੇ ਕਹਤੀ ਹਟ ਜਾਂਦੀ ਹੈ ਸਾਰੇ ਜਿਹੜੇ ਅਵੇਲੇਬਲ ਅਫੈਂਸ ਸੀਗੇ ਉਹ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਨਨ ਅਵੇਲੇਬਲ ਕਿ ਬਵੇਲੇਬਲ ਅਫੈਂਸ ਹੋ ਜਾਣ ਤੇ ਇਹਨਾਂ ਨੂੰ ਸਜ਼ਾ ਜਿਹੜੀ ਹੈ ਇਹ ਇੱਕ ਰਾਜੋ ਜੱਜ ਸਾਹਿਬ ਨੇ ਵੀ ਬੋਲਿਆ ਕਿ ਤੁਸੀਂ ਚਾਹੁੰਦੇ ਸੀ ਇਹ ਫੋਕਸ ਹੋ ਜਾਏ ਪਰ ਇੱਕ ਨਾਰਮਲ ਸਕਫਲ ਬੋਲ ਕੇ ਇਸ ਨੂੰ ਤੁਸੀਂ ਕੋਰਟ ਤੇ ਖਾਰਜ ਕਰ ਦਿੱਤਾ ਤਾਂ ਸੁਣ ਲਿਆ ਪੰਜਾਬ ਵਾਲੇ ਹੁਣ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਬਹੁਤ ਵੱਡੀ ਸਜ਼ਾ ਮਿਲਣ ਜਾ ਰਹੀ ਹੈ ਕਿਉਂਕਿ ਚੰਡੀਗੜ੍ਹ ਪੁਲਿਸ ਨੂੰ ਭਰੋਸਾ ਵਾਕੇ ਜਦੋਂ ਹਾਈ ਕੋਰਟ ਨੇ ਉਹਨਾਂ ਨੇ ਕੇਸ ਸਾਪਿਆ ਸੀ ਪਰ ਉਹਦੇ ਵਿੱਚ ਵੀ ਕੋਈ ਮਾਮਲਾ ਸਾਹਮਣੇ ਨਿਕਲ ਕੇ ਨਹੀਂ ਆਇਆ ਕਿ ਉਹਨਾਂ ਨੇ ਵੀ ਨਿਰਪੱਖ ਜਾਂਚ ਨਹੀਂ ਹੋਈ ਔਰ ਦੂਜੇ ਪਾਸੇ ਹਦੇਸ਼ ਕੀ ਦਿੱਤੇ ਨੇ ਹਾਈ ਕੋਰਟ ਨੇ ਸੀਬੀਆਈ ਨੂੰ ਜਦੋਂ ਸੀਬੀਆਈ ਦਾ ਨਾਮ ਲਿਆ ਜੱਜ ਸਾਹਿਬ ਨੇ ਤਾਂ ਇਹਨਾਂ ਦੀ ਜਿਹੜੀ ਕਰਨਲ ਸਾਹਿਬ ਦੀ ਪਤਨੀ ਹੈ ਉਹ ਦਰਸਲ ਦੇ ਵਿੱਚ ਕਹਿੰਦੀ ਮੈਂ ਭਾਵਕ ਹੋ ਚੁੱਕੀ ਕਿ ਹੁਣ ਸੀਬੀਆਈ ਆ ਜਿਹੜੀ ਹੋਰਨਾਂ ਨੂੰ ਫਾਹੇ ਤੰਗੂ ਦੀ ਯਾਨੀ ਫਾਸੀ ਵੀ ਹੋ ਸਕਦੀ ਹੈ ਕਿਉਂਕਿ ਇਹਨਾਂ ਨੇ ਥੱਲੇ ਕਰਨਰ ਸਾਹਿਬ ਨੂੰ ਨਹੀਂ ਕੁੱਟਿਆ ਮਾਮਲਾ ਇੱਕ ਨਹੀਂ ਹੈਗਾ ਬਹੁਤ ਸਾਰੇ ਜਿਹੜੇ ਇਨਕਾਊਂਟਰ ਨੇ ਪੰਜਾਬ ਦੇ ਅੰਦਰ ਫੇਕ ਵੀ ਹੋ ਚੁੱਕੇ ਨੇ ਇੰਨੇ ਹੀ ਪੁਲਿਸ ਮੁਲਾਜ਼ਮਾਂ ਦੁਆਰਾ ਇੱਕ ਇਨਕਾਊਂਟਰ ਜਿਹੜਾ ਜਸਪ੍ਰੀਤ ਸਿੰਘ ਦਾ ਕੀਤਾ ਗਿਆ ਉਹ ਬਿਲਕੁਲ ਸਪਸ਼ਟ ਰੂਪ ਦੇ ਵਿੱਚ ਪੂਰੇ ਪੰਜਾਬ ਨੂੰ ਪੂਰੇ ਵਿਭਾਗ ਨੂੰ ਪਤਾ ਕਿ ਹੁਣ ਫੇਕ ਹੋਇਆ ਕਿਉਂਕਿ ਉਸ ਬੰਦੇ ਨੇ ਹੱਥ ਥੜੇ ਕਰ ਦਿੱਤੇ ਸੀ ਕਿ ਮੈਂ ਸਰੈਂਡਰ ਕਰ ਰਿਹਾ ਪਰ ਸਾਰੀ ਪੁਲਿਸ ਇੱਕੋ ਜਿੱਤਾ ਨਹੀਂ ਹੁੰਦੀ ਔਰ ਦੂਜੇ ਪਾਸੇ ਜਿਹੜੇ ਇਹ ਚਾਰ ਐਸਐਚਓ ਨੇ ਇਹਨਾਂ ਨੂੰ ਫਾਹੇ ਲਾਉਣਾ ਹੁਣ ਲਾਜ਼ਮੇ ਬਣ ਗਿਆ ਕਿਉਂਕਿ ਇੱਕ ਪਾਸੇ ਫੌਜ ਖੜੀ ਹੈ ਜੇਕਰ ਕਰਨਲ ਨੂੰ ਹੁਣ ਇਨਸਾਫ ਨਹੀਂ ਮਿਲਿਆ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਫੌਜ ਵੀ ਬਾਹਰ ਆਊਗੀ ਕਿਉਂ ਕਿ ਫੌਜ ਨੇ ਜਦੋਂ ਹਾਈ ਕੋਰਟ ਬੰਨੀ ਉਹ ਹਦੇਸ਼ ਮਿਲੇ ਕਿ ਭਾਈ ਜੇਕਰ ਪੰਜਾਬ ਦੀ ਪੁਲਿਸ ਨੂੰ ਕਰਨਲ ਬਾੜਦਾ ਪਰਿਵਾਰ ਕਹਿੰਦੇ ਕਿ ਸਾਨੂੰ ਪੰਜਾਬ ਦੀ ਪੁਲਿਸ ਦੇ ਉੱਤੇ ਭਰੋਸਾ ਨਹੀਂ ਹੈ ਤੇ ਦੂਜੇ ਪਾਸੇ ਪੰਜਾਬ ਦੀ ਸਰਕਾਰ ਤੇ ਵੀ ਨਹੀਂ ਹੈ ਕਿਵੇ ਖੁਰ ਭਗਵਾਨ ਤੇ ਮਾਨ ਮੁਕਰ ਗਈ ਸੀ ਉਹਨੂੰ ਵਾਅਦਾ ਕਰਕੇ ਕਿ ਅਸੀਂ ਤੁਹਾਡੇ ਨਾਲ ਇਨਸਾਫ ਕਰਾਂਗੇ ਇਨਸਾਫ ਦਵਾਵਾਂਗੇ 6 ਵਜੇ ਤੱਕ ਦਾ ਉਹਨੇ ਨੇ ਟਾਈਮ ਵੀ ਬੰਨ੍ਹ ਦਿੱਤਾ ਸੀ ਕਿ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਪਹੁੰਚਾਵਾਂਗੇ ਪਰ ਉਹ ਨਹੀਂ ਹੋਇਆ ਔਰ ਦੂਜੇ ਪਾਸੇ ਜਿਹੜੇ ਮਾਨਤ ਸਿੰਘ ਐਸਐਸਪੀ ਅੱਜ ਉਹ ਡੀਆਈਜੀ ਬਣ ਚੁੱਕੇ ਪਟਿਆਲੇ ਦੇ ਔਰ ਹੁਣ ਤੁਸੀਂ ਇਹ ਵੇਖੋ ਇਹਨਾਂ ਸਾਰਿਆਂ ਦੇ ਉੱਤੇ ਭਰੋਸਾ ਨਹੀਂ ਸੀ ਇਹਨਾਂ ਕਰਨਲ ਬਾੜ ਦੇ ਪਰਿਵਾਰ ਦਾ ਔਰ ਦੂਜੇ ਪਾਸੇ ਉਹਨੇ ਮੰਗ ਧਰੀ ਕਿ ਕਹਿੰਦੇ ਸੀਵੀਆਈ ਨੂੰ ਕੇਸ ਆਪਣਾ ਚਾਹੀਦਾ ਔਰ ਹੁਣ ਹਾਈ ਕੋਰਟ ਬੰਨੀਓ ਬਹੁਤ ਵੱਡੀ ਹਦਾਇਤ ਆਈ ਹੈ ਕਦੇ ਜਿਹੜੀ ਚੰਡੀਗੜ੍ਹ ਪੁਲਿਸ ਨੂੰ ਭਰੋਸਾ ਜਾਨੀ ਜਿਤਾ ਕੇ ਉਹਨਾਂ ਨੂੰ ਕੇਸ ਹੌਪ ਦਿੱਤਾ ਸੀ ਹਾਈ ਕੋਰਟ ਨੇ ਉਹਨਾਂ ਦੇ ਵਿੱਚੋਂ ਵੀ ਕੋਈ ਸਿੱਟਾ ਸਾਹਮਣੇ ਨਿਕਲ ਕੇ ਨਹੀਂ ਆਇਆ ਇਨਸਾਫ ਦੀ ਕੋਈ ਗੱਲ ਨਹੀਂ ਨਿਕਲੀ ਪਰ ਹੁਣ ਸੀਬੀਆਈ ਨੂੰ ਜਾਨੀ ਹਾਈ ਕੋਰਟ ਬੰਨੀਓ ਕੇਸ ਹੌਪ ਦਿੱਤਾ ਗਿਆ ਔਰ ਹੁਣ ਜਿਹੜੀ ਸੀਬੀਆਈ ਹੈ ਇਹਨਾਂ ਦੀ ਛਾੜਬੀੜ ਕਰਕੇ ਕਦੇ ਧਾਰਾ 307 ਲੱਗੀ ਹੋਈ ਹੈ ਇਰਾਦਾ ਕਤਲ ਦੀ ਔਰ ਦੂਜੇ ਪਾਸੇ ਇਹਨਾਂ ਦੇ ਉੱਤੇ ਕਤਲ ਦਾ ਮਕਦਮਾ ਵੀ ਚੱਲੂ ਕਿਉਂਕਿ ਜਿਹੜਾ ਇਨਕਾਊਂਟਰ ਹੋਇਆ ਸੀ ਜਸਪ੍ਰੀਤ ਸਿੰਘ ਦਾ ਕਈ ਪਰਿਵਾਰ ਹੋਰ ਵੀ ਇਹਨਾਂ ਦੇ ਪਿੱਛੇ ਪਏ ਹੋਏ ਨੇ ਕਿ ਭਾਈ ਇਹ ਇਨਕਾਊਂਟਰ ਫੇਕ ਹੋਇਆ ਉਹਦੀ ਮਾਫੀ ਵੀ ਮੰਗ ਕੇ ਆਉਂਦੇ ਰਹੇ ਨੇ ਉਹ ਪਿੰਡ ਦੇ ਲੋਕ ਦੱਸਦੇ ਸੀ ਜਿੱਥੇ ਦਾ ਇਨਕਾਊਂਟਰ ਹੋਇਆ ਕਹਿੰਦੇ ਭਾਈ ਆ ਸਮਾਦਾ ਕੋਲੇ ਦਾ ਇਨਕਾਊਂਟਰ ਹੋਇਆ ਪਿੰਡ ਦੇ ਲੋਕ ਦੱਸਦੇ ਸੀ ਕਹਿੰਦੇ ਇੱਥੇ ਰਾਤ ਨੂੰ ਆ ਕੇ ਮਾਫੀ ਮੰਗਦੇ ਨੇ ਉਹ ਜਿਹੜਾ ਕਹਿੰਦੇ ਸਮਾਦਾ ਵਾਲਾ ਕੋਈ ਧਰਮ ਸਥਾਨ ਕਹਿੰਦੇ ਜੀ ਸਾਨੂੰ ਰਾਤ ਨੂੰ ਇਹ ਬਾਬਾ ਸਮਾਦਾ ਵਾਲਾ ਤੰਗ ਕਰਦਾ ਹੁਣ ਰੱਬ ਜਾਣਦਾ ਵੀ ਉਹਨਾਂ ਦੇ ਨਾਲ ਹੁੰਦਾ ਕੀ ਆ ਜਾਂ ਨਹੀਂ ਪਰ ਜਿਹੜੀ ਗੱਲ ਉਹ ਆ ਸੱਚ ਆ ਵੀ ਪਿੰਡ ਦੇ ਲੋਕ ਕਹਿੰਦੇ ਭਾਈ ਮਾਫੀ ਮੰਗ ਕੇ ਜਾਂਦੇ ਨੇ ਕਿ ਬੰਦਾ ਸਾਡੇ ਤੋਂ ਨਜਾਇਜ਼ ਮਰਿਆ ਬਾਬਾ ਜੀ ਸਾਨੂੰ ਮਾਫ ਕਰ ਦਿਓ ਸਮਾਧਾਂ ਦੇ ਉੱਤੇ ਜਾ ਕੇ ਇਹ ਗੱਲਾਂ ਬਹੁਤ ਸਾਰੀਆਂ ਪਹਿਲਾਂ ਵੀ ਤੁਹਾਡੇ ਸਾਹਮਣੇ ਨਿਕਲ ਕੇ ਆਉਂਦੀਆਂ ਨੇ ਪਰ ਹੁਣ ਕਰਨਲ ਵਾਠ ਦੇ ਦੋਸ਼ੀ ਹੁਣ ਸਾਲੇ ਜਿਆਦਾ ਦੇਰ ਤੱਕ ਨਹੀਂ ਬੈਠ ਸਕਦੇ ਕਿਉਂਕਿ ਉਹਨਾਂ ਲੋਕਾਂ ਨੇ ਕਰਨਲ ਵਾਠ ਹੀ ਨਹੀਂ ਬਲਕਿ ਬਹੁਤ ਸਾਰੇ ਫੇਕ ਐਨਕਾਊਂਟਰ ਕਰਕੇ ਝੂਠੇ ਯਾਨੀ ਇਨਾਮ ਦੇ ਤੌਰ ਤੇ ਉਹਨਾਂ ਨੇ ਬਦਮਾਸ਼ੀ ਵੀ ਕੀਤੀ ਹੈ ਬਾਅਦ ਦੇ ਵਿੱਚ ਕਰਨਲ ਬਾਠ ਨੂੰ ਵੀ ਕੁੱਟਿਆ ਗਿਆ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ